ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਕੋਟਕਪੂਰਾ ਤੋਂ ਸਾਹਮਣੇ ਆ ਰਹੀ ਹੈ। ਕੋਟਕਪੂਰਾ ਦੇ ਵਿੱਚ ਇੱਕ ਵਿਅਕਤੀ ਜੋ 47 ਸਾਲਾਂ ਦਾ ਹੈ, ਜਦੋਂ ਖੇਤਾਂ ਨੂੰ ਪਾਣੀ ਲਗਾਉਣ ਜਾਂਦਾ ਤਾਂ ਅਣਪਛਾਤੇ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ। ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਜਿੱਥੇ ਲਗਾਤਾਰ ਇਹ ਮਾਮਲਾ ਭਖਿਆ ਹੋਇਆ ਹੈ, ਪਰਿਵਾਰ ਵੱਲੋਂ ਲਗਾਤਾਰ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ ਜਿੱਥੇ ਕੋਟਕਪੂਰਾ ਤੋਂ ਇਹ ਮਾਮਲਾ ਸਾਹਮਣੇ ਆ ਰਿਹਾ ਹੈ। ਕੋਟਕਪੂਰਾ ਦੇ ਪਿੰਡ ਸੰਧਵਾਂ ਵਿਖੇ ਖੇਤਾਂ ਨੂੰ ਪਾਣੀ ਲਗਾਉਣ ਗਏ ਇੱਕ ਵਿਅਕਤੀ ਦਾ ਅਣਪਛਾਤੇ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਦਾ ਮਾਮਲਾ ਸਾਹਮਣੇ ਆਇਆ। ਮ੍ਰਿਤਕ ਦੀ ਪਛਾਣ ਜਿਹੜੀ ਹੈ ਪਿੰਡ ਸੰਧਵਾਂ ਦੇ ਹੀ ਰਹਿਣ ਵਾਲੇ 47 ਸਾਲਾ ਜਗਮੋਹਨ ਸਿੰਘ ਵਜੋਂ ਹੋਈ ਹੈ। ਇਸ ਮਾਮਲੇ ਦੇ ਵਿੱਚ ਥਾਣਾ ਸਦਰ ਕੋਟਕਪੂਰਾ ਪੁਲਿਸ ਨੇ ਉਸ ਦੇ ਭਰਾ ਦੇ ਬਿਆਨ ਦੇ ਆਧਾਰ ਤੇ ਹੁਣ ਇਸ ਮਾਮਲੇ ਦੀ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ। ਕਾਰਵਾਈ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਜਾਣਕਾਰੀ ਦਿੰਦੇ ਹੋਏ ਜਗਮੋਹਨ ਸਿੰਘ ਦੇ ਜਿਹੜੇ ਮੈਡੀਕਲ ਕਰਨ ਬੋਰਡ ਦੇ ਬਤੌਰ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਸੀ ਤੇ ਨਾਲ ਹੀ ਖੇਤੀਬਾੜੀ ਵੀ ਕਰਦਾ ਸੀ। ਲੰਘੀ ਦੇਰ ਰਾਤ ਜਦੋਂ ਤਕਰੀਬਨ 2 ਵਜੇ ਉਹ ਆਪਣੇ ਖੇਤਾਂ ਨੂੰ ਜਦੋਂ ਪਾਣੀ ਦੇਣ ਗਿਆ ਤਾਂ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਉਹਦੇ ਸਿਰ ਤੇ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਉਹ ਖੇਤਾਂ ਦੇ ਵਿੱਚ ਹੀ ਡਿੱਗ ਗਿਆ। ਜਿਸ ਤੋਂ ਬਾਅਦ ਪਰਿਵਾਰ ਵੱਲੋਂ ਜਦੋਂ ਕਈ ਘੰਟਿਆਂ ਤੱਕ ਨਹੀਂ ਪਰਤੇ ਤਾਂ ਪਰਿਵਾਰ ਵੱਲੋਂ ਜਿਵੇਂ ਨੇ ਵਿਅਕਤੀ ਦੀ ਭਾਲ ਕੀਤੀ ਗਈ। ਜਦੋਂ ਖੇਤਾਂ ਵਿੱਚ ਦੇਖਿਆ ਤਾਂ ਲਹੂ ਲੁਹਾਨ ਵਿਅਕਤੀ ਜਿਹੜਾ ਇਹ ਖੇਤਾਂ ਦੇ ਵਿੱਚ ਪਿਆ ਹੋਇਆ ਸੀ, ਜਿਸ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਲਿਜਾਇਆ ਗਿਆ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਜਿਨ੍ਹਾਂ ਅਣਪਛਾਤੇ ਵਿਅਕਤੀਆਂ ਵੱਲੋਂ ਕਤਲ ਕੀਤਾ ਗਿਆ, ਕਿਹਾ ਜਾ ਰਿਹਾ ਹੈ ਕਿ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹਨਾਂ ਖਿਲਾਫ ਕੀਤੀ ਜਾਵੇ। ਤਾਂ ਇਸ ਪੂਰੇ ਮਾਮਲੇ ਅੱਗੇ ਪਰਿਵਾਰ ਦਾ ਤਾਂ ਪੁਲਿਸ ਮੁਲਾਜ਼ਮ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਬਲਦੇਵ ਸਿੰਘ।
ਬਲਦੇਵ ਸਿੰਘ ਜੀ, ਜਿਹਦੀ ਡੈਥ ਹੋਈ ਹੈ ਮੁੰਡੇ ਦੇ, ਕੀ ਲੱਗਦਾ ਸੀ?
ਕੀ ਲੱਗਦਾ ਸੀ ਤੁਹਾਨੂੰ?
ਭਤੀਜਾ ਜੀ ਮੇਰਾ।
ਕੀ
ਕੀ ਕੀ ਘਟਨਾ ਵਾਪਰੀ, ਕੀ ਨਾਂ ਸੀ ਮੁੰਡੇ ਦਾ ਤੇ ਕੀ
ਜਗਮੋਹਨ ਸਿੰਘ ਨਾਂ ਸੀ ਉਹਦਾ।
ਕੀ ਹੋਇਆ ਕੀ?
ਹੋਇਆ ਬਸ ਇੱਥੋਂ 3 ਵਜੇ ਪਾਣੀ ਨੂੰ ਗਿਆ ਤੇ ਉਹ ਗਲੀ ਟੱਪਦਾ ਸੀ, ਉੱਥੇ ਕਿਸੇ ਨੇ ਕੋਈ ਵਾਰਦਾਤ ਕਰਤੀ, ਵਾਰਦਾਤ ਕਰਕੇ ਤੇ ਉੱਥੇ ਲਿਜਾ ਸਿੱਟਿਆ ਮੋਟਰ ਤੇ ਵੀ ਇਹਨੂੰ ਕਰੰਟ ਲੱਗ ਗਿਆ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਤਾਂ ਜਦੋਂ ਇਹ ਉੱਥੇ ਡਿਊਟੀ ਕਰਦਾ ਸੀਗਾ ਦਾਣਾ ਮੰਡੀ ਦੇ ਵਿੱਚ, ਉੱਥੇ ਲਾਈਟਾਂ ਬੰਦ ਕਰ ਜਾਣਾ ਸੀ, ਉਹਨਾਂ ਨੇ ਫੋਨ ਲਾਇਆ, ਉਹਨੇ ਨਹੀਂ ਚੱਕਿਆ। ਇਹਨਾਂ ਨੇ ਫਿਰ ਬੇਟੀ ਨੇ ਜਾ ਕੇ ਦੇਖਿਆ ਉਹਦੀ ਨੇ, ਫਿਰ ਜਾ ਉਹਨੇ ਸਾਰਿਆਂ ਨੂੰ ਦੱਸਿਆ ਤੇ ਰੌਲਾ ਪਾਇਆ, ਫਿਰ ਲੈ ਕੇ ਗਏ ਆ ਰਾਜਨ ਸਿੰਘ ਦੇ, ਉਹ ਕਹਿੰਦੇ ਜੀ ਇਹਦੀ ਡੈਥ ਹੋਈ ਪਈ ਹੈ।
ਕਿੰਨੇ ਬੱਚੇ?
ਬੱਚੇ 3।
ਕੋਈ ਸ਼ੱਕ ਕਿਸੇ ਤੇ ਕੋਈ?
ਸ਼ੱਕ ਹੈਗਾ ਜੀ।
ਇਹਦੇ ਬੱਚੇ ਜਿਹੜੇ ਇੱਕ ਬਾਹਰ ਵੀ ਗਏ ਨੇ?
ਇੱਕ ਬੇਟੀ ਬਾਹਰ ਗਈ ਵੀ ਹੈ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਨਸਾਫ ਮਿਲਣਾ ਚਾਹੀਦਾ, ਜਿਹਨੇ ਕਾਰਵਾਈ ਕੀਤੀ ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਸਖਤ ਤੋਂ ਸਖਤ।
ਇਹ ਅੱਜ ਸਵੇਰੇ ਇਤਲਾਹ ਮਿਲੀ ਸੀ ਕਿ ਇੱਕ ਵਿਅਕਤੀ ਜਿਹੜਾ ਮ੍ਰਿਤਕ ਹਾਲਤ 'ਚ ਖੇਤਾਂ ਵਿੱਚ ਮਿਲਿਆ। ਜਿਹੜਾ ਮ੍ਰਿਤਕ ਵਿਅਕਤੀ ਇਹਦਾ ਨਾਂ ਜਗਮੋਹਨ ਸਿੰਘ ਹੈ, ਪਿੰਡ ਸੰਧਵਾਂ ਦਾ ਰਹਿਣ ਵਾਲਾ। ਇਹਨਾਂ ਦਾ ਖੇਤਾਂ 'ਚ ਘਰ ਹੈ ਤੇ ਸਵੇਰੇ ਇਹਦੇ ਰਾਤ 2 ਕੁ ਵਜੇ ਇਹ ਪਾਣੀ ਲਾਉਣ ਗਿਆ ਘਰੋਂ ਤੇ ਸਵੇਰੇ ਜਦੋਂ ਘਰਦਿਆਂ ਨੇ ਦੇਖਿਆ ਤੇ ਇਹ ਖੇਤਾਂ ਵਿੱਚ ਮ੍ਰਿਤਕ ਹਾਲਤ 'ਚ ਪਿਆ ਸੀ। ਇਹਦੇ ਸਿਰ 'ਚ ਇੱਕ ਸੱਟ ਹੈ।
ਉਹਦੀ ਪੜਤਾਲ ਕੀਤੀ ਜਾ ਰਹੀ ਹੈ। ਉਹਦੇ ਤੇ ਉਹਦੇ ਭਰਾ ਦੇ ਬਿਆਨ ਤੇ ਪਰਚਾ ਦਰਜ ਕਰਕੇ ਜਿਹੜਾ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ ਤੇ ਉਮੀਦ ਹੈ ਵੀ ਅਸੀਂ ਅੱਜ ਹੀ ਇਸ ਕੇਸ ਨੂੰ ਟਰੇਸ ਕਰਕੇ ਛੇਤੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ।